ਹਾਂਜੀ, ਕਿੱਦਾਂ ਜੀ ਸਾਰੇ? ਕਿ ਜੇ ਆਪਾਂ ਅੱਜ ਗੱਲ ਕਰਦੇ ਹਾਂ ਕਿ ਇਟਲੀ ਦੇ ਵਿੱਚ ਕਿਹੜਾ ਕੰਮ ਸਿੱਖ ਕੇ ਆਉਣ ਦਾ ਫਾਇਦਾ ਵਾ ਇੰਡੀਆ ਤੋਂ, ਤੇ ਤਿੰਨ ਚਾਰ ਕੰਮ ਮੇਨ ਮੇਨ ਆ ਜਿਹੜੇ ਆਪਾਂ ਨੂੰ ਜ਼ਰੂਰ ਸਿੱਖਣੇ ਚਾਹੀਦੇ ਆ। ਕਿ ਜਿੱਦਾਂ ਇੱਕ ਕਟਿੰਗ ਦਾ ਲਾ ਲਈਏ, ਕਟਿੰਗ ਦਾ ਕੰਮ ਤੁਸੀਂ ਲਾ ਲਓ, ਜੇ ਆਪਾਂ ਨੂੰ ਆਉਂਦਾ ਵਾ ਤਾਂ ਆਪਾਂ ਸ਼ਨੀ ਐਤਵਾਰ ਆਪਣੇ ਘਰੇ ਵੀ ਆਪਾਂ ਜੇ ਕੰਮ ਕਰੀਏ ਨਾ, ਤਾਂ ਆਪਣੇ ਜਿੱਦਾਂ ਲਾਗੇ ਲਾਗੇ ਪਿੰਡਾਂ 'ਚ, ਆਪਾਂ ਜਿਹੜੇ ਪਿੰਡ 'ਚ ਰਹਿੰਦੇ ਹਾਂ ਉੱਥੋਂ ਦੇ ਹੀ ਮੁੰਡੇ ਆਪਾਂ ਨੂੰ 10-10, 5-5 ਯੂਰੋ ਦੇ ਦਿੰਦੇ ਆ ਦਾੜ੍ਹੀ ਕਟਿੰਗ ਕਰਨ ਦੇ ਅਤੇ ਵਾਲ ਵੂਲ ਕੱਟਣ ਦੇ। ਅਤੇ ਨਾਲ ਤੁਸੀਂ ਉੱਦਾਂ ਦਿਹਾੜੀ ਲਾਓ ਅਤੇ ਨਾਲ ਜੇ ਤੁਹਾਨੂੰ ਕਟਿੰਗ ਦਾ ਕੰਮ ਆਉਂਦਾ ਤਾਂ ਉਹਦੇ ਵਿੱਚ ਵੀ ਜੇ ਤੁਸੀਂ ਸ਼ੋਪ 'ਤੇ ਵੀ ਲੱਗਦੇ ਕਿਤੇ ਤਾਂ ਵੀ ਆਪਾਂ ਨੂੰ ਬੈਨੀਫਿਟ ਆ ਕਿ ਉਹ ਕੰਮ ਦਾ, ਠੀਕ ਆ। ਨੰਬਰ 2 'ਤੇ ਆਪਾਂ ਗੱਲ ਕਰਦੇ ਹਾਂ ਮਕੈਨੀਕਲ, ਜਿਹੜਾ ਕਾਰਾਂ ਦਾ ਕੰਮ ਆ, ਹੈ ਨਾ, ਕਿ ਇੱਥੇ ਕਾਰਾਂ ਦੀ ਰਿਪੇਅਰ ਦੇ ਕੰਮ ਦੇ ਬਹੁਤ ਪੈਸੇ ਬਣਦੇ ਆ। ਜਿਹਦੇ ਕੋਲ ਪੇਪਰ ਆ, ਬੋਲੀ ਆ, ਉਹਦਾ ਵਧੀਆ 2000 ਦੇ ਲਾਗੇ ਛਾਗੇ ਰੁਪਈਆ ਬਣਦਾ ਵਾ, ਠੀਕ ਆ ਜੀ। ਅਤੇ ਤੀਜੇ ਨੰਬਰ 'ਤੇ ਆ ਕੰਮ ਰਾਜ ਮਿਸਤਰੀ ਦਾ, ਕਿ ਜਿਹਨੂੰ ਟਾਈਲਾਂ ਲਾਉਣੀਆਂ ਆਉਂਦੀਆਂ, ਜਿਹਨੂੰ ਆਉਂਦਾ ਵਾ ਆਪਣਾ ਸੀਮਿੰਟ ਦਾ ਕੰਮ ਕਰਨਾ ਆਉਂਦਾ ਵਾ, ਕੰਧਾਂ ਕੁੰਧਾਂ ਕਰਨੀਆਂ ਆਉਂਦੀਆਂ, ਕਿਉਂਕਿ ਇੱਥੇ ਇਹ ਵੀ ਕੰਮ 'ਚ ਕਮਾਈ ਵਧੀਆ ਹੁੰਦੀ ਹੈ। ਫਿਰ ਜੇ ਆਪਾਂ ਗੱਲ ਕਰੀਏ ਕਿ ਇਲੈਕਟ੍ਰੀਸ਼ਨ ਦਾ ਕੰਮ ਹੋ ਗਿਆ, ਹੋਰ ਲਾ ਲਈਏ ਆਪਾਂ ਕੰਮ ਕਿ ਜੇ ਲੋਹਾ ਖਰਾਦਣਾ ਆਉਂਦਾ ਜਿਹਨੂੰ, ਕਿ ਉਹਦੇ ਕੋਲ ਜੇ ਪੇਪਰ ਹੈਗੇ ਆ, ਫੈਕਟਰੀਆਂ ਹੁੰਦੀਆਂ, ਉਹਦੇ ਵਿੱਚ ਵੀ ਵਧੀਆ ਕੰਮ ਆ, ਠੀਕ ਹੈ ਜੀ। ਆਪਾਂ ਇਕੱਲਾ ਇਹ ਨਾ ਕਰਿਆ ਕਰੀਏ ਕਿ ਆਪਾਂ ਜਾ ਕੇ ਉੱਥੇ ਖੇਤੀ ਕਰਨੀ ਆ ਜਾਂ ਆਪਾਂ ਸਟਾਲੇ ਦੇ ਕੰਮ 'ਤੇ ਲੱਗ ਜਾਈਏ ਜਾ ਕੇ। ਵੀਰ ਮੇਰੇ, ਇਹ ਤਾਂ ਚਲੋ ਆਪਣੇ ਕੰਮ ਹੈਗੇ ਹੀ ਹੈਗੇ ਆ ਕਿ ਜੇ ਆਪਾਂ ਹੋਰ ਕੋਈ ਕੰਮ ਨਹੀਂ ਇੱਥੇ ਕਰਦੇ ਤਾਂ ਆਪਾਂ ਆ ਕੇ ਸਟਾਲੇ ਦੇ ਕੰਮ 'ਤੇ ਜਾਂ ਆਪਾਂ ਖੇਤੀ ਦੇ ਕੰਮ 'ਤੇ ਤਾਂ ਆਪਾਂ ਲੱਗ ਹੀ ਜਾਣਾ, ਕਿ ਉਹਦੇ ਵਿੱਚ ਕਿਹੜਾ ਆਪਾਂ ਨੂੰ ਕੋਈ ਐਕਸਪੀਰੀਅੰਸ ਦੀ ਲੋੜ ਆ। ਪਰ ਜੇ ਹੋ ਸਕਦਾ ਵਾ ਕਿ ਜੇ ਤੁਸੀਂ ਇੰਡੀਆ ਤੋਂ ਕੋਈ ਨਾ ਕੋਈ ਕੰਮ ਸਿੱਖ ਕੇ ਆਓ, ਆਪਣੇ ਕੋਲ ਸਕਿੱਲ ਹੋਊਗੀ ਅਤੇ ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਫਾਇਦਾ ਵਾ, ਠੀਕ ਆ। ਜਿੱਦਾਂ ਮੈਂ ਕਟਿੰਗ ਦੇ ਕੰਮ ਦੀ ਗੱਲ ਕੀਤੀ, ਕਟਿੰਗ ਦਾ ਕੰਮ ਇੱਦਾਂ ਵਾ ਕਿ ਜੇ ਤੁਸੀਂ ਕਿਸੇ ਸ਼ੋਪ 'ਤੇ ਨਹੀਂ ਵੀ ਲੱਗਣਾ, ਤੁਸੀਂ ਉੱਦਾਂ ਬਾਹਰ ਕਿਤੇ ਦਿਹਾੜੀ ਲਾਉਂਦੇ ਆ ਅਤੇ ਉਹਦੇ ਵਿੱਚ ਤੁਸੀਂ ਜਿੱਦਾਂ ਸ਼ਨੀ ਐਤਵਾਰ ਹੁੰਦਾ ਆਪਣੇ ਕੋਲ, ਉਦੋਂ ਆਪਾਂ ਕਈ ਵਾਰ ਮੁੰਡੇ ਜਿਹੜੇ, ਕਿਉਂਕਿ ਇੱਥੇ ਕਟਿੰਗ ਦੇ ਕੰਮ 'ਤੇ ਬਹੁਤ ਜ਼ਿਆਦਾ ਹੀ ਰਸ਼ ਹੁੰਦਾ ਵਾ ਕਿ ਅਪੋਇੰਟਮੈਂਟ ਲੈਣੀ ਪੈਂਦੀ ਆ ਪਹਿਲਾਂ, ਜਿੱਦਾਂ ਜਿਹੜੇ ਪਿੰਡਾਂ 'ਚ ਦੁਕਾਨਾਂ ਹੁੰਦੀਆਂ ਵਾ, ਜਿੱਦਾਂ ਸ਼ਹਿਰਾਂ ਸ਼ੁਹਰਾਂ 'ਚ ਲਾ ਲਈਏ ਆਪਾਂ ਜ਼ਿਆਦੀਆਂ ਦੁਕਾਨਾਂ, ਜਿੱਦਾਂ ਪਿੰਡਾਂ 'ਚ ਕੋਈ ਵਿਰਲੀ ਟਾਂਵੀਂ ਦੁਕਾਨ ਹੁੰਦੀ ਹੈ ਅਤੇ ਉੱਥੇ ਅਪੋਇੰਟਮੈਂਟ ਲੈ ਕੇ ਜਾਣਾ ਪੈਂਦਾ, ਹਾਂ ਵੀ 5 ਦਿਨ ਜਾਂ ਹਫ਼ਤਾ ਪਹਿਲਾਂ ਉਹਨਾਂ ਨੂੰ ਫੋਨ ਕਰਨਾ ਪੈਂਦਾ, ਸਾਡੇ ਅਪੋਇੰਟਮੈਂਟ ਸਾਨੂੰ ਦਿਓ ਜ਼ਰੂਰ, ਹੈ ਨਾ। ਜਿੱਥੇ ਮੈਂ ਰਹਿੰਦਾ ਸੀ ਉੱਥੇ ਸਿਰਫ ਇੱਕ ਇੰਡੀਅਨ ਦੁਕਾਨ ਸੀ ਮੁੰਡੇ ਦੀ, ਅਤੇ ਉਹਨੂੰ ਮੈਂ ਹਫ਼ਤਾ ਪਹਿਲਾਂ ਫੋਨ ਕਰਨਾ ਕਿ ਹਾਂ ਵੀ ਭਾਅ ਜੀ ਕਿ ਮੈਂ ਵਾਲ ਕਟਾਉਣ ਆਉਣਾ। ਉਹਨੇ ਕਹਿਣਾ ਮੈਂ ਤੈਨੂੰ ਟਾਈਮ ਦੱਸਦਾ ਕਿੱਦਣ ਆਉਣਾ ਤੂੰ, ਉੱਦਣ ਆਈ ਵੀਰ, ਠੀਕ ਆ। ਕਿ ਜੇ ਤੁਸੀਂ ਜ਼ਿਆਦਾ ਨਹੀਂ ਤਾਂ ਜੇ ਉੱਥੇ 10 ਲੈਂਦੇ ਆ, ਤੁਸੀਂ 6, 7 ਜਾਂ 5, 10 ਵੀ ਲੈ ਕੇ, 5 ਲੈ ਲਏ ਜਾਂ 7 ਲੈ ਲਏ, ਘਰੇ ਬੈਠੇ ਉਹ ਕੰਮ ਕਰੀ ਗਏ ਸ਼ਨੀ ਐਤਵਾਰ, ਕਿਉਂਕਿ ਇਹ ਤਾਂ ਸਦਾ ਬਹਾਰ ਕੰਮ ਆ ਕਿ ਹਾਂ ਵੀ ਕਿ ਕਟਿੰਗ ਦਾ ਕੰਮ ਕਿ ਹਾਂ ਵੀ ਕਿ ਹਰ ਹਫ਼ਤੇ ਜਾਂ 2 ਹਫ਼ਤਿਆਂ ਬਾਅਦ ਆਪਾਂ ਕਰਾਉਣਾ ਹੀ ਕਰਾਉਣਾ ਵਾ, ਹੈ ਨਾ। ਇੱਦਾਂ ਦਾ ਕੰਮ ਜ਼ਰੂਰ ਸਿੱਖ ਕੇ ਆਓ ਵੀਰ ਮੇਰੇ, ਕਿ ਇੱਥੇ ਜਿਹਦੇ ਕੋਲ ਸਕਿੱਲ ਆ ਉਹਨੂੰ ਥੋੜ੍ਹੀ ਜਿਹੀ ਇਹ ਆ ਕਿ ਜਾਨ ਵੀ ਸੌਖੀ ਰਹਿੰਦੀ ਆ। ਅਤੇ ਜੇ ਆਪਾਂ ਕਹੀਏ ਕਿ ਆਪਾਂ ਜਾਂਦੇ ਹਾਂ ਖੇਤੀ ਦੇ ਕੰਮ 'ਚ ਵੜਨਾ ਵਾ, ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ, ਹੈ ਨਾ। ਅਤੇ ਕੋਈ ਵੀ ਤੁਸੀਂ।